ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C UPDATE। ਅੱਜ ਦਾ ਦਿਨ ਇੱਕ ਮਈ, ਜੋ ਕਿ ਮਜ਼ਦੂਰ ਦਿਵਸ ਦਾ ਦਿਹਾੜਾ, ਇੱਕ ਮਜ਼ਦੂਰਾਂ ਦੇ ਮਨ ਵਿੱਚ ਖੁਸ਼ੀ ਦੀ ਲਹਿਰ ਵੀ ਹੁੰਦੀ ਆ ਤੇ ਉੱਥੇ ਇੱਕ ਉਹਨਾਂ ਦੇ ਮਨ ਕੁਛ ਉਦਾਸ ਵੀ ਦਿਖਾਈ ਦਿੱਤੇ ਜਾਂਦੇ ਨੇ। ਗੱਲ ਕਰਦੇ ਹਾਂ ਸਰਕਾਰੀ ਅਫਸਰਾਂ ਦੀ, ਜਿਹੜੇ ਸਰਕਾਰੀ ਅਫਸਰ ਅੱਜ ਮਜ਼ਦੂਰ ਦਿਵਸ ਦੇ ਦਿਨ ਤੇ ਘਰ ਬੈਠੇ ਛੁੱਟੀ ਮਨਾ ਰਹੇ ਨੇ, ਉੱਥੇ ਹੀ ਆਮ ਜਿਹੜਾ ਦਿਹਾੜੀਦਾਰ ਬੰਦਾ, ਜੋ ਮਜ਼ਦੂਰ ਹੈ, ਅਸਲ 'ਚ ਮਜ਼ਦੂਰ ਨੇ, ਉਹ ਘਰ ਘਰ ਜਾ ਕੇ ਆਪਣੀ ਦਿਹਾੜੀ ਕਰਕੇ ਘਰ ਦਾ ਗੁਜ਼ਾਰਾ ਕਰ ਰਹੇ ਨੇ। ਤੇ ਅੱਜ ਦੇ ਮਜ਼ਦੂਰ ਦਿਵਸ ਤੇ ਇੱਕ ਬਾਬਾ ਸਾਹਿਬ ਟਾਈਗਰ ਫੋਰਸ ਦੇ ਚੇਅਰਮੈਨ ਅਮਨ ਜੀ ਵੱਲੋਂ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਵੱਖ-ਵੱਖ ਮਜ਼ਦੂਰਾਂ ਵੱਲੋਂ ਵੀ ਆ ਕੇ ਇੱਥੇ ਬਲੱਡ ਡੋਨੇਟ ਕਰਵਾਇਆ ਗਿਆ ਤੇ ਹੋਰ ਵੀ ਗਿਣ- ਵੱਡੀ ਗਿਣਤੀ ਦੇ ਵਿੱਚ ਹੁਸ਼ਿਆਰਪੁਰ ਸ਼ਹਿਰ ਵਾਸੀ ਇੱਥੇ ਪਹੁੰਚ ਰਹੇ ਨੇ ਤੇ ਆਪਣਾ ਖੂਨਦਾਨ ਇੱਥੇ ਕਰ ਰਹੇ ਨੇ, ਤੇ ਤਾਂ ਜੋ ਕਿਸੇ ਲੋੜਵੰਦ ਵਿਅਕਤੀ ਨੂੰ ਕੋਈ ਹਾਦਸੇ ਦਾ ਸ਼ਿਕਾਰ ਹੋ ਜਾਂਦਾ, ਕਿਸੇ ਨੂੰ ਵੀ ਜ਼ਰੂਰਤ ਪੈਂਦੀ ਹੈ ਤਾਂ ਉਹ ਇਹਨਾਂ ਨਾਲ ਸੰਪਰਕ ਕਰਕੇ ਖੂਨ ਲੈ ਸਕਦਾ। ਸੋ ਗੱਲਬਾਤ ਕਰਦੇ ਹਾਂ ਇਹਨਾਂ ਦੇ ਅਹੁਦੇਦਾਰਾਂ ਨਾਲ, ਮਜ਼ਦੂਰ ਭਰਾਵਾਂ ਨਾਲ, ਕੀ ਕਹਿਣਾ ਉਹਨਾਂ ਦਾ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਨੇ, ਇਸ ਸੰਬੰਧੀ ਅਸੀਂ ਗੱਲਬਾਤ ਕਰਦੇ ਹਾਂ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ। ਖੂਨਦਾਨ ਮਹਾਦਾਨ, ਖੂਨਦਾਨ ਮਹਾਦਾਨ। ਜੈ ਭੀਮ, ਜੈ ਭਾਰਤ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜੀ ਸਰ, ਅੱਜ ਇੱਕ ਮਈ ਮਜ਼ਦੂਰ ਦਿਵਸ ਹੈ ਤੇ ਜਿਹੜੇ ਸਰਕਾਰੀ ਅਫਸਰ ਨੇ ਉਹ ਆਪਣੀਆਂ ਕੁਰਸੀਆਂ ਛੱਡ ਕੇ ਘਰ ਬੈਠੇ ਨੇ, ਛੁੱਟੀ ਮਨਾ ਰਹੇ ਨੇ, ਮਜ਼ਦੂਰ ਦਿਵਸ ਮਨਾ ਰਹੇ ਨੇ, ਤੇ ਜਿਹੜੇ ਮਜ਼ਦੂਰ ਨੇ, ਜਿਹੜੇ ਅਸਲ ਦੇ ਵਿੱਚ ਲੇਬਰ ਦਾ ਕੰਮ ਕਰਦੇ ਨੇ, ਤੇ ਉਹ ਦਿਹਾੜੀ ਤੇ ਜਾ ਰਹੇ ਨੇ ਅੱਜ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਆਪ ਸਭ ਨੂੰ ਜੈ ਭੀਮ, ਜੈ ਭਾਰਤ ਅਤੇ ਆਪ ਸਭ ਨੂੰ ਇੱਕ ਮਈ ਇੰਟਰਨੈਸ਼ਨਲ ਮਜ਼ਦੂਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਦੇਖੋ, ਅ, ਜਿਹੜਾ ਲੇਬਰ ਆ, ਸਭ ਤੋਂ ਪਹਿਲਾਂ ਮੈਂ ਜਿਹੜੇ ਮਜ਼ਦੂਰ ਆ, ਮਜ਼ਦੂਰਾਂ ਦਾ ਬਹੁਤ ਧੰਨਵਾਦ ਕਰਦਾ ਹਾਂ, ਲੇਬਰ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਕਰਕੇ ਅੱਜ ਜਿਹੜਾ ਸਾਡਾ ਜੀਵਨ ਆ ਉਹ ਬਹੁਤ ਸੁਖਾਲਾ ਹੋ ਚੁੱਕਾ ਆ। ਔਰ ਹੁਣੀ ਹੁਣੀ ਤੁਸੀਂ ਗੱਲ ਕੀਤੀ ਕਿ ਜਿਹੜੇ ਅਫਸਰ ਆ ਉਹ ਅੱਜ ਘਰ ਬੈਠੇ ਆ, ਜਿਹੜੇ ਲੇਬਰ ਆ ਉਹ ਅੱਜ ਵੀ ਜੌਬ ਤੇ ਆ। ਮੈਂ ਗੱਲ ਦੱਸਣੀ ਚਾਹੁੰਦਾ ਵਾਂ ਕਿ ਦੇਖੋ, ਜੇਕਰ ਮੋਲ ਵਗੈਰਾ, ਵੱਡੇ ਵੱਡੇ ਸ਼ਾਪਿੰਗ ਮਾਲ ਜਿਹੜੇ ਹੈਗੇ ਆ ਜਾਂ ਕੋਈ ਵੀ ਏਜੰਸੀਆਂ ਵਗੈਰਾ ਜੇਕਰ ਦਸ ਦਿਨ ਬੰਦ ਹੋ ਜਾਣ ਤਾਂ ਅਸੀਂ ਆਰਾਮ ਦੇ ਨਾਲ ਜੀ ਸਕਦੇ ਹਾਂ, ਸਾਨੂੰ ਕੋਈ ਵੱਡੀ ਦਿੱਕਤ ਨਹੀਂ ਆਊਗੀ। ਪਰ ਜੇਕਰ ਦਸ ਦਿਨ ਜਿਹੜੇ ਮਜ਼ਦੂਰ ਆ, ਉਹ ਚਾਹੇ ਰਾਜ ਮਿਸਤਰੀ ਆ, ਚਾਹੇ ਉਹ ਕੋਈ ਵੀ ਲੇਬਰ ਹੈਗੇ ਆ, ਮਜ਼ਦੂਰ ਹੈਗੇ ਆ, ਜਾਂ ਇਸ ਤੋਂ ਇਲਾਵਾ ਆਪਾਂ ਪਲੰਬਰ ਦੀ ਗੱਲ ਕਰ ਲਈਏ, ਕੋਈ ਵੀ ਤਰਖਾਣ ਵਗੈਰਾ, ਜੇਕਰ ਦਸ ਦਿਨ ਲਈ ਆਪਣੇ ਘਰਾਂ ਵਿੱਚ ਬੈਠ ਜਾਣ ਤਾਂ ਜਿਹੜਾ ਪੂਰੇ ਦੇਸ਼ ਦਾ ਜਿਹੜਾ ਸਿਸਟਮ ਆ ਉਹ ਬੰਦ ਹੋ ਸਕਦਾ ਆ। ਸਿਰਫ ਪੂਰੇ ਦੀ ਪੂਰਾ ਜਿਹੜਾ ਸਿਸਟਮ ਆ ਉਹ ਮਜ਼ਦੂਰਾਂ ਦੇ ਸਿਰ ਤੇ ਟਿਕਿਆ ਹੋਇਆ ਆ। ਇਸ ਕਰਕੇ ਮੈਂ ਆਪ ਸਭ ਨੂੰ ਇਹ ਬੇਨਤੀ ਕਰਦਾ, ਅਪੀਲ ਕਰਦਾ ਕਿ ਅਸੀਂ ਕਦੀ ਵੀ ਜਿਹੜਾ ਮਜ਼ਦੂਰਾਂ ਦਾ ਜਿਹੜਾ ਹੱਕ ਆ ਉਹ ਨਾ ਮਾਰੀਏ ਔਰ ਮਜ਼ਦੂਰਾਂ ਦੇ ਪ੍ਰਤੀ ਜਿਹੜੀ ਆਪਣੀ ਸਿੰਪਥੀ ਆ ਉਹ ਹਮੇਸ਼ਾ ਰੱਖੀਏ, ਕਿਉਂਕਿ ਜਿਹੜਾ ਅਸੀਂ ਜੀਵਨ ਬਤੀਤ ਕਰ ਰਹੇ ਹਾਂ, ਜੋ ਅਸੀਂ ਜੀਵਨ ਆਸਾਨੀ ਦੇ ਨਾਲ ਬਤੀਤ ਕਰ ਰਹੇ ਹਾਂ, ਉਹਦੇ ਵਿੱਚ ਇਹਨਾਂ ਮਜ਼ਦੂਰ ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਆ।
ਜੇ ਮਜ਼ਦੂਰ ਦਿਵਸ ਦੀ ਗੱਲ ਕਰਦੇ ਹਾਂ, ਕਿਸ ਸਬੰਧ ਦੇ ਵਿੱਚ ਮਜ਼ਦੂਰ ਦਿਵਸ ਜਿਹੜਾ ਮਨਾਇਆ ਜਾਂਦਾ ਹੈ?
ਦੇਖੋ, ਜਿੱਦਾਂ ਆਪਾਂ ਵੂਮਨ ਡੇ ਮਨਾਉਂਦੇ ਆ, ਉਦਾਂ ਹੀ ਆਪਾਂ ਇੱਕ ਮਜ਼ਦੂਰ ਦਿਵਸ ਮਨਾਉਂਦੇ ਆ, ਚਿਲਡਰਨ ਡੇ ਹੁੰਦਾ, ਹਰ ਇੱਕ ਇੱਕ ਯੂਨਿਟੀ ਦਾ ਇੱਕ ਜਿਹੜੀ ਕਮਿਊਨਿਟੀ ਕਲਾਸ ਆ ਉਹਦਾ ਇੱਕ ਡੇ ਮਨਾਇਆ ਜਾਂਦਾ। ਉਸੇ ਤਰੀਕੇ ਨਾਲ ਇੱਕ ਲੇਬਰ ਡੇ ਆ ਕਿ ਜਿਹੜੇ ਮਜ਼ਦੂਰ ਹੈਗੇ ਆ, ਮਜ਼ਦੂਰਾਂ ਦਾ ਇੱਕ ਦਿਨ ਹੁੰਦਾ ਆ ਔਰ ਮਜ਼ਦੂਰਾਂ ਦੀ ਜਿਹੜੀ ਯੂਨਿਟੀ ਆ ਉਹਨਾਂ ਨੂੰ ਆਪਸ 'ਚ ਅਹਿਸਾਸ ਹੋਵੇ ਕਿ ਸਾਡਾ ਦੁਨੀਆ ਦੇ ਇੱਕ ਜਿਹੜਾ ਡੇ ਆ ਉਹ ਮਨਾਇਆ ਜਾਂਦਾ ਹੈ।
ਕੋਈ ਇਸ ਦਿਨ ਸਰਕਾਰ ਵੱਲੋਂ ਵੀ ਕੋਈ ਪਹਿਲ ਕਦਮੀ ਕੀਤੀ ਜਾਂਦੀ ਜਾਂ ਕੋਈ ਫੰਡ ਵਗੈਰਾ ਜਾਰੀ ਕੀਤੇ ਜਾਂਦੇ ਮਜ਼ਦੂਰ ਦਿਵਸ ਦੇ ਦਿਨ?
ਦੇਖੋ, ਸਰਕਾਰ ਵੱਲੋਂ ਕੁਝ ਨਹੀਂ ਕੀਤਾ ਜਾ ਰਿਹਾ। ਜਿੱਦਾਂ ਹੁਣ ਸਰਕਾਰ ਵੱਲੋਂ ਇੱਕ ਹੁੰਦਾ ਆ ਕਿ ਅਸੀਂ ਇਸ ਇੰਨੀ ਪੇ ਤੋਂ ਘੱਟ ਆਪਾਂ ਮਜ਼ਦੂਰਾਂ ਨੂੰ ਜਿਹੜੀ ਆ ਤਨਖਾਹ ਨਹੀਂ ਦੇ ਸਕਦੇ, ਪਰ ਹੁੰਦਾ ਕੀ ਆ ਕਿ ਜਿਹੜੀਆਂ ਫੈਕਟਰੀਆਂ ਵਗੈਰਾ ਜਿਹੜੀਆਂ ਸਰਕਾਰਾਂ ਨੂੰ ਫੰਡ ਵਗੈਰਾ ਦਿੰਦੀਆਂ ਆ, ਉਹ ਫੈਕਟਰੀਆਂ ਦਾ ਸਰਕਾਰ ਨਾਲ ਤਾਲਮੇਲ ਹੋਣ ਕਰਕੇ ਕਿ ਮਜ਼ਦੂਰਾਂ ਨੂੰ ਉਹਨਾਂ ਦੀ ਪੂਰੀ ਬਣਦੀ ਤਨਖਾਹ ਤਾਂ ਨਹੀਂ ਦਿੱਤੀ ਜਾਂਦੀ, ਪਰ ਉਹ ਕੀ ਕਰਦੇ ਆ ਕਿ ਜੇਕਰ ਤਨਖਾਹ ਨਹੀਂ ਦੇਣੀ ਆ ਤਾਂ ਉਹ ਠੇਕੇਦਾਰੀ ਜਿਹੜਾ ਸਿਸਟਮ ਉਹ ਚਲਾਉਂਦੇ ਆ ਤੇ ਠੇਕੇਦਾਰ ਦੇ ਅੰਡਰ ਜਿਹੜੇ ਮਜ਼ਦੂਰ ਆ ਉਹ ਕੰਮ ਕਰਦੇ ਆ, ਔਰ ਜਿਹੜਾ ਠੇਕੇਦਾਰ ਆ ਉਹ ਮਜ਼ਦੂਰਾਂ ਦਾ ਹਿੱਸਾ ਵੀ ਆਪਣੇ ਕੋਲ ਲੈ ਜਾਂਦਾ ਆ।
ਸਾਲ ਬਾਅਦ ਮਜ਼ਦੂਰ ਦਿਵਸ ਤਾਂ ਮਨਾ ਲਿਆ ਜਾਂਦਾ, ਪਰ ਮਜ਼ਦੂਰਾਂ ਬਾਰੇ ਸੋਚਿਆ ਨਹੀਂ ਜਾਂਦਾ। ਪਝੱਤਰ ਸਾਲ ਦੇਸ਼ ਆਜ਼ਾਦ ਨੂੰ ਹੋਏ, ਕੀ ਕਹਿਣਾ ਚਾਹੁੰਦੇ ਆ?
ਦੇਖੋ, ਜਿਹੜਾ ਮਜ਼ਦੂਰ ਆ, ਮਜ਼ਦੂਰਾਂ ਬਾਰੇ ਸੋਚਿਆ ਤਾਂ ਨਹੀਂ ਜਾਂਦਾ, ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜੇ ਮਜ਼ਦੂਰ ਵੀ, ਬਾਬਾ ਸਾਹਿਬ ਅੰਬੇਡਕਰ ਨੇ ਗੱਲ ਕਹੀ ਸੀਗੀ ਕਿ ਮੈਂ ਗਰੀਬੀ ਬਰਦਾਸ਼ਤ ਕਰ ਸਕਦਾ ਪਰ ਅਨਪੜ੍ਹਤਾ ਬਰਦਾਸ਼ਤ ਨਹੀਂ ਕਰ ਸਕਦਾ। ਇਸ ਕਰਕੇ ਮਜ਼ਦੂਰ ਭਰਾਵਾਂ ਨੂੰ ਵੀ ਮੇਰੀ ਇੱਕ ਬੇਨਤੀ ਆ ਕਿ ਜਿਹੜੀ ਐਜੂਕੇਸ਼ਨ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਮਤਲਬ ਐਜੂਕੇਸ਼ਨ ਦਾ ਮਤਲਬ ਸਿਰਫ ਇਹ ਨਹੀਂ ਹੁੰਦਾ ਕਿ ਅਸੀਂ ਕਲਾਸਾਂ ਦਸਵੀਂ, ਬਾਰ੍ਹਵੀਂ ਜਾਂ ਚੌਦ੍ਹਵੀਂ ਜਾਂ ਇੱਦਾਂ ਦਾ ਕੁਛ ਆਪਾਂ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਕਰਨੀ ਆ। ਐਜੂਕੇਸ਼ਨ ਦਾ ਮਤਲਬ ਇਹ ਹੁੰਦਾ ਕਿ ਸਾਡਾ ਜਾਣਕਾਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ, ਸਾਨੂੰ ਆਪਣੇ ਹੱਕਾਂ ਦੇ ਪ੍ਰਤੀ ਸੁਚੇਤ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਇਸ ਕਰਕੇ ਮੈਂ ਆਪਣੇ ਮਜ਼ਦੂਰ ਭਰਾਵਾਂ ਨੂੰ ਵੀ ਕਹੂੰਗਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸ਼ਿਕਸ਼ਿਤ ਕਰੋ ਔਰ ਆਪਣੇ ਹੱਕਾਂ ਪ੍ਰਤੀ ਵੱਧ ਤੋਂ ਵੱਧ ਜਾਣੂ ਹੋਵੋ। ਜੈ ਭੀਮ, ਜੈ ਭਾਰਤ।
ਕਹਿਣਾ ਚਾਹੋਗੇ ਅੱਜ ਦੇ ਦਿਨ ਮਜ਼ਦੂਰ ਦਿਵਸ ਦਾ ਦਿਹਾੜਾ ਜੀ?
ਸਭ ਤੋਂ ਪਹਿਲਾਂ ਮੇਰੇ ਵੱਲੋਂ, ਪੁਰਸ਼ੋਤਮ ਰਾਜ ਅਹੀਰ ਵੱਲੋਂ ਮਜ਼ਦੂਰ ਦਿਹਾੜੇ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਡਾਕਟਰ ਬੀ ਆਰ ਅੰਬੇਦਕਰ ਜੀ ਨੇ ਆਪਣੇ ਸੰਵਿਧਾਨ ਦੇ ਵਿੱਚ ਇੱਕ ਉਸ ਕਲਾਸ ਲਈ ਜਿਹੜਾ ਸਪੈਸ਼ਲ ਵਿਸ਼ੇਸ਼ ਜਿਹੜਾ ਆ ਉਹਨਾਂ ਲਈ ਅਧਿਕਾਰ ਲਿਖੇ ਆ, ਜਿਹੜੇ ਇੱਕ ਰੋਜ਼ਮਾਰਾ ਸਾਡੀ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਤੋਂ ਬਿਨਾਂ ਕੋਈ ਗੁਜ਼ਾਰਾ ਨਹੀਂ ਹੈਗਾ। ਇੱਕ ਛੋਟੇ ਪੱਧਰ ਤੋਂ ਲੈ ਕੇ, ਚਾਹੇ ਆਪਾਂ ਕਿਸੇ ਬਾਬੂ ਦੀ, ਕਿਸੇ ਬੜੇ ਮਹਾਨ ਦੀ ਗੱਲ ਕਰ ਲਈਏ, ਇੱਕ ਛੋਟੀ ਝੁੱਗੀ ਤੋਂ ਲੈ ਕੇ ਜਿਹੜੇ ਮਹਿਲਾਂ ਤੱਕ ਜਿਹੜੀ ਉਸਾਰੀ ਹੈ, ਉਹ ਮਜ਼ਦੂਰ ਤਬਕਾ ਹੀ ਕਰਦਾ ਹੈ। ਔਰ ਉਸ ਤਬਕੇ ਲਈ, ਉਸ ਵਿਸ਼ੇਸ਼ ਕਲਾਸ ਲਈ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਦੇਖਿਆ ਵੀ ਇਹ ਤਬਕਾ ਜਿਹੜਾ ਆ, ਇੱਕ ਇੱਕ ਅੱਛੇ ਸਮਾਜ ਦੀ ਕਲਪਨਾ, ਇੱਕ ਸਿਰਜਣਾ, ਇੱਕ ਰਹਿਣ ਬਸੇਰਾ ਜਿਹੜਾ ਦੇਣਾ ਆ, ਉਹਦੇ ਵਿੱਚ ਮਜ਼ਦੂਰਾਂ ਦਾ ਬਹੁਤ ਵੱਡਾ ਜਿਹੜਾ ਹੱਥ ਹੈ ਔਰ ਉਹਦੀ ਸ਼ੁਰੂਆਤ ਹੀ ਮਜ਼ਦੂਰਾਂ ਤੋਂ ਹੁੰਦੀ ਹੈ। ਪਰ ਬੜੇ ਅੱਜ ਦੁੱਖ ਦੀ ਗੱਲ ਹੈਗੀ ਆ ਕਿ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਸੰਵਿਧਾਨ ਦੇ ਵਿੱਚ ਮਜ਼ਦੂਰਾਂ ਦੇ ਹੱਕਾਂ ਲਈ ਬਹੁਤ ਗੱਲਾਂ ਕੀਤੀਆਂ। ਜਿਵੇਂ ਪਹਿਲਾਂ ਬਗਾਰ ਹੁੰਦੀ ਸੀਗੀ ਵੀ ਜਿਹੜੇ ਬਗਾਰ ਸੀਗੇ ਉਹ ਬਗਾਰ ਦੇ ਨਾਲ ਹੀ ਚੱਲਦੇ ਸੀ, ਉਹਨਾਂ ਨੂੰ ਦਿਹਾੜੀ ਨਹੀਂ ਸੀ ਮਿਲਦੀ। ਡਾਕਟਰ ਬੀ ਆਰ ਅੰਬੇਦਕਰ ਜੀ ਨੇ ਸੰਵਿਧਾਨ ਦੇ ਵਿੱਚ ਪ੍ਰਬੰਧ ਕੀਤਾ ਵੀ ਉਹਨਾਂ ਦੀ ਅੱਠ ਘੰਟੇ ਦੀ ਜਿਹੜੀ ਉਹ ਦਿਹਾੜੀ ਮੰਨੀ ਜਾਵੇ ਔਰ ਉਹਦੀ ਜਿਹੜੀ ਪ੍ਰੋਪਰ ਵੇਜ ਜਿਹੜੀ ਹੈ ਉਹਦੇ ਹਿਸਾਬ ਨਾਲ ਉਹਦੀ ਸੈੱਟ ਕੀਤੀ ਹੈ। ਉਸ ਤੋਂ ਬਾਅਦ ਜਿਹੜੇ ਫੈਕਟਰੀਆਂ 'ਚ, ਬੜੀਆਂ ਇੰਡਸਟਰੀਆਂ ਦੇ ਵਿੱਚ ਕੰਮ ਕਰਦੇ ਆ, ਉਹਨਾਂ ਲਈ ਇਲਾਜ ਦੀ, ਦਵਾ ਦਾਰੂ ਦੀ, ਉਹਨਾਂ ਦੇ ਸੱਟ ਚੋਟ ਲੱਗੇ ਉਹਦਾ ਜਿਹੜਾ ਪ੍ਰੋਪਰ ਪ੍ਰਬੰਧ ਹੈ, ਉਹ ਸੰਵਿਧਾਨ ਦੇ ਵਿੱਚ ਉਹਨਾਂ ਨੇ ਬਕਾਇਦਾ ਲਿਖਿਆ ਵੀ ਇਹ ਤੁਹਾਡੀ ਇੰਡਸਟਰੀ ਵਿੱਚ ਕੰਮ ਕਰਦੇ ਆ, ਉਹਦੇ ਲਈ ਬਕਾਇਦਾ ਲੇਬਰ ਐਕਟ ਬਣਾਇਆ, ਲੇਬਰ ਦੇ ਜਿਹੜੇ ਪੂਰੇ ਉਹਦੇ ਵਿੱਚ ਕਲੌਜ਼ ਬਣਾਏ ਜਿਹੜੇ ਪੂਰੇ ਕਰਨੇ ਬਹੁਤ ਜ਼ਰੂਰੀ ਹੈ। ਪਰ ਅੱਜ ਦੇ ਸਮੇਂ 'ਚ ਆਪਾਂ ਮਜ਼ਦੂਰ ਦਿਵਸ ਤੇ ਵਿਸ਼ੇਸ਼ ਗੱਲ ਕਰਦੇ ਹਾਂ ਵੀ ਇਹ ਸਰਕਾਰਾਂ ਦਾ ਇੰਨਾ ਕੁ ਧਨਾਢ ਰਵੱਈਆ ਆ। ਆਪਾਂ ਜੇ ਆਪਾਂ ਹੁਸ਼ਿਆਰਪੁਰ ਤੋਂ ਹੀ ਚੱਲ ਕੇ ਦੇਖੀਏ ਤਾਂ ਜਿਹੜੀਆਂ ਛੋਟੀਆਂ-ਛੋਟੀਆਂ ਇੰਡਸਟਰੀਆਂ ਆ, ਵੈਸੇ ਤਾਂ ਦਸ ਤੋਂ ਵੱਧ ਜਿੱਥੇ ਕੰਮ ਕਰਦੇ ਉਹਨੂੰ ਇੰਡਸਟਰੀ 'ਚ ਮੰਨਿਆ ਜਾਂਦਾ ਅਕੋਰਡਿੰਗ ਟੂ ਐਕਟ, ਪਰ ਇੱਥੇ ਪੰਜਾਹ ਪੰਜਾਹ ਸੌ ਸੌ ਬੰਦਾ ਕੰਮ ਕਰਦਾ, ਮੈਨੂੰ ਨਹੀਂ ਲੱਗਦਾ ਵੀ ਪ੍ਰੋਪਰ ਜਿਹੜੀ ਆ ਉਹਨਾਂ ਰੂਲਾਂ ਦੀ ਜਿਹੜੀ ਆ ਪ੍ਰੋਪਰ ਮਾਨਤਾ ਹੁੰਦੀ ਹੈ, ਕਿਉਂਕਿ ਉਹ ਵਿਚਾਰਾ ਮਜ਼ਦੂਰ ਕਲਾਸ ਤਬਕਾ ਤਾਂ ਜਿਹੜਾ ਅੱਜ ਵੀ ਅੱਜ ਵੀ ਜਿਵੇਂ ਪਹਿਲਾਂ ਗੱਲ ਕੀਤੀ ਆ ਵੀ ਬੜੇ ਅਫਸਰ ਜਿਹੜੇ ਆ ਉਹ ਛੁੱਟੀ ਦਾ ਆਨੰਦ ਲੈ ਰਹੇ ਆ ਤੇ ਜਿਹੜੇ ਮੇਰੇ ਮਜ਼ਦੂਰ ਭਰਾ ਆ ਉਹ ਵਿਚਾਰੇ ਅੱਜ ਵੀ ਆਪਾਂ ਦੇਖਦੇ ਇੱਥੇ ਆਟੋ ਰਿਕਸ਼ਾ ਚਾਲਕ, ਕੋਈ ਪਲੰਬਰ ਦਾ, ਕੋਈ ਕਿਤੇ, ਸਾਰੇ ਆਪੋ ਆਪਣੇ ਜਿਹੜਾ ਕੰਮ ਲੱਗੇ ਹੋਏ ਆ, ਕੋਈ ਮਾਲੀ ਦਾ ਕੰਮ ਕਰਦਾ ਆਏ। ਵੈਸੇ ਸਾਰੇ ਮਜ਼ਦੂਰ ਹੀ ਹੈ, ਚਾਹੇ ਕੋਈ ਪੈਨ ਨਾਲ ਕੰਮ ਕਰਦਾ, ਚਾਹੇ ਕੋਈ ਕਹੀ ਨਾਲ ਕਰਦਾ, ਚਾਹੇ ਕੁਹਾੜੀ ਨਾਲ ਕਰਦਾ, ਪਰ ਜਿਹੜਾ ਲੋਅਰ ਤਬਕਾ ਜਿਹੜਾ ਮਜ਼ਦੂਰ ਦਾ, ਉਹਦੀ ਜਿਹੜੀ ਪੁੱਛ ਪੜਤਾਲ ਉਹ ਨਹੀਂ ਹੈਗੀ। ਅੱਜ ਦੇ ਦਿਹਾੜੇ ਦੇ ਉੱਪਰ ਵਿਸ਼ੇਸ਼ ਜਿਹੜਾ ਉਸ ਮੁੱਖ ਦੇ ਉੱਪਰ ਅਸੀਂ ਸਾਰੇ ਇਸ ਮੰਗ ਕਰਦੇ ਹਾਂ ਵੀ ਮਜ਼ਦੂਰਾਂ ਲਈ ਵਿਸ਼ੇਸ਼ ਜਿਹੜਾ ਇਸ ਛੁੱਟੀ ਦੇ ਉੱਪਰ ਐਕਸਟਰਾ ਜਿਹੜਾ ਉਹਨਾਂ ਨੂੰ ਵੇਜ ਹੋਣੀ ਚਾਹੀਦੀ ਹੈ, ਜਿਨ੍ਹਾਂ ਦੀਆਂ ਗੁਲਾਬੀ ਕਾਪੀਆਂ ਜਾਂ ਜੋ ਐਕਟ ਦੇ ਵਿੱਚ ਹੈਗਾ, ਸੰਵਿਧਾਨ ਦੇ ਵਿੱਚ ਜਿਸ ਚੀਜ਼ ਦੀ ਲੋੜ ਹੈ, ਉਹਦਾ ਜਿਹੜਾ ਪ੍ਰੋਪਰ ਜਿਹੜਾ ਹੈ ਉਹ ਬੰਦੋਬਸਤ ਹੋਣਾ ਚਾਹੀਦਾ। ਉਹਨਾਂ ਨੂੰ ਅੱਜ ਦੇ ਦਿਨ ਦੇ ਉੱਪਰ ਵਿਸ਼ੇਸ਼ ਅੱਜ ਦੇ ਮਾਹੌਲ ਦੇ ਹਿਸਾਬ ਨਾਲ ਘੱਟੋ ਘੱਟ ਇੱਕ ਹਜ਼ਾਰ ਰੁਪਈਆ ਮਜ਼ਦੂਰ ਦਿਵਸ ਤੇ ਹਰੇਕ ਮਜ਼ਦੂਰ ਦੇ ਜਿਹੜਾ ਖਾਤੇ ਦੇ ਵਿੱਚ ਚੁੱਪਚਾਪ ਆਉਣਾ ਚਾਹੀਦਾ। ਉਹਨੂੰ ਵੀ ਮਹਿਸੂਸ ਹੋਵੇ ਵੀ ਵਾਕਈ ਜੇ ਮੇਰੇ ਲਈ ਅੱਜ ਮਜ਼ਦੂਰ ਦਿਵਸ ਹੈ, ਮੇਰੇ ਕਰਕੇ ਸਾਰਾ ਸਮਾਜ ਇਕੱਠਾ ਹੈ, ਅੱਜ ਛੁੱਟੀ ਹੈਗੀ ਆ ਤੇ ਮੈਨੂੰ ਵੀ ਜਿਹੜਾ ਉਹਦਾ ਕੁਛ ਨਾ ਕੁਛ ਜਿਹੜਾ ਹੱਲ ਮਿਲਿਆ। ਸੋ ਜਿਹੜਾ ਅੱਜ ਜਿਹੜਾ ਮਜ਼ਦੂਰ ਦਿਵਸ ਦਾ ਅਸੀਂ ਰੀਬਨ ਕਟਵਾਇਆ, ਤੁਸੀਂ ਦੇਖਣ ਉਹ ਵੀ ਸਾਡੇ ਜਿਹੜੇ ਡੇਲੀ ਜਿਹੜੇ ਕੰਮ ਕਰਦੇ ਆ, ਸਾਡੇ ਜਿਹੜੇ ਮਜ਼ਦੂਰ ਭਰਾ ਆ, ਅਸੀਂ ਸਾਰੇ ਉਹਨਾਂ ਦੇ ਨਾਲ ਖੜੇ ਆ। ਅਸੀਂ ਵੀ ਮਜ਼ਦੂਰ ਹੀ ਆ, ਸਾਡਾ ਤਾਂ ਹੈ ਹੀ ਤਬਕਾ ਸਾਰਾ ਲੇਬਰ ਤਬਕਾ ਆ, ਉਹਨਾਂ ਦੇ ਨਾਲ ਖੜੇ। ਉਹਨਾਂ ਨੇ ਸ਼ੁਰੂਆਤ ਕੀਤੀ ਹੈ, ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ।
ਵੀ ਅਸਲ ਜਿਹੜਾ ਸਤਿਕਾਰ ਹੈ, ਅਸਲ ਜਿਹੜਾ ਮਾਨ ਸਨਮਾਨ ਹੈ, ਉਹ doctor B R Ambedkar follower ਹੀ ਕਰਦੇ ਹੈ। ਮਜ਼ਦੂਰ ਤਬਕੇ ਦਾ, ਗਰੀਬ ਤਬਕੇ ਦਾ ਅਸੀਂ ਉਹਨਾਂ ਨੂੰ ਪੂਰਾ ਮਾਨ ਸਨਮਾਨ ਦਿੰਦੇ ਆ ਔਰ ਉਹਨਾਂ ਦੇ ਹੱਕਾਂ ਦੀ ਲੜਾਈ ਜਿਹੜੀ ਹੈ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਅਕੋਰਡਿੰਗ ਜਿਹੜੀ ਹੈ, ਉਹ ਅਸੀਂ ਸਾਰੇ ਲੜ ਰਹੇ ਹਾਂ। ਇੱਥੇ ਵੱਖ-ਵੱਖ ਪਾਰਟੀਆਂ ਦੇ ਆਗੂ ਸਹਿਬਾਨ ਵੀ ਹਾਜ਼ਰ ਹੈ, ਉਹ ਸਾਰੇ ਮਜ਼ਦੂਰਾਂ ਦੇ ਹੱਕ ਦੇ ਵਿੱਚ ਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮਜ਼ਦੂਰਾਂ ਲਈ ਅਸੀਂ ਹੋਰ ਵੀ ਜਿਹੜੀ ਲੜਾਈ ਆਰੰਭਾਂਗੇ, ਕਿਉਂਕਿ ਹਾਲਾਤ ਜਿਹੜੇ ਹੈ ਉਹ ਬਹੁਤ ਗੰਭੀਰ ਹੋਏ ਜਾ ਰਹੇ ਹੈ। ਹਾਂਜੀ।
ਹਾਂਜੀ, ਕੀ ਨਾਮ ਹੈ ਜੀ?
ਅ, ਮੇਰਾ ਨਾਮ ਗੁਰਵਿੰਦਰ ਕੁਮਾਰ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ?
ਮੈਂ ਸਰ ਇਹ ਕਹਿ ਰਿਹਾ ਕਿ ਜਿਹੜਾ ਪਹਿਲੀ ਮਈ ਨੂੰ ਇਹਨਾਂ ਨੇ ਕੈਂਪ ਲਗਾਇਆ ਨਾ ਜੀ ਆਪਣੇ ਮਜ਼ਦੂਰ ਡੇ ਵਾਲਾ, ਇਹ ਵਧੀਆ, ਬਹੁਤ ਵਧੀਆ ਸੋਚ ਇਹਨਾਂ ਦੀ। ਸਿੰਘ ਅਮਨ ਹੋਣਾ ਨੇ, ਸਾਰੇ ਵੀਰਾਂ ਭਰਾਵਾਂ ਨੇ, ਸਾਰੇ ਸਹਿਯੋਗ ਦੇ ਨਾਲ ਇਹ ਕੰਮ ਜਿਹੜਾ ਹੋ ਰਿਹਾ, ਬਹੁਤ ਵਧੀਆ ਹੋ ਰਿਹਾ ਜੀ। ਬਾਕੀ ਜੋ ਵੀ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਸੋਚ 'ਤੇ ਜੋ ਚੱਲਦੇ ਨੇ, ਉਹ ਵਧੀਆ ਚੱਲਣਗੇ ਅਗਾਂਹ ਵੀ।
ਤੇ ਅੱਜ ਤੁਸੀਂ ਜਿਹੜਾ ਲੰਗਰ ਦਾ ਰੀਬਨ ਕੱਟ ਕੇ ਸ਼ੁਰੂਆਤ ਕਰਵਾਈ ਹੈ, ਕਿੱਦਾਂ ਦੇਖਦੇ ਹੋ?
ਉਹ ਸਰ ਜੀ, ਇਹ ਇਹ ਗੱਲ ਇੱਦਾਂ ਹੈ ਕਿ ਕੋਈ ਵੀ ਮਤਲਬ ਕੋਈ ਉਦਘਾਟਨ ਕਰਦਾ, ਕੋਈ ਕੋਈ ਗੱਲਬਾਤ ਕਰਦਾ, ਕੋਈ ਮੰਤਰੀ ਨੂੰ ਸੱਦਦਾ, ਕੋਈ ਕਿਸੇ ਨੂੰ ਸੱਦਦਾ। ਇਹਨਾਂ ਦੀ ਸੋਚ ਇਹ ਹੋਈ ਹੈ ਕਿ ਆਪਾਂ ਮੰਤਰੀ ਨੂੰ ਕਿਸੇ ਨੂੰ ਨਹੀਂ ਸੱਦਣਾ ਹੈਗਾ ਕਿ ਆਪਾਂ ਮਜ਼ਦੂਰ ਤੋਂ ਕਟਾਈਏ, ਕਿਉਂਕਿ ਜਿਹੜੀ ਛੁੱਟੀ ਹੋਈ ਆ ਸਰਕਾਰੀ ਆ, ਉਹਦੇ ਵਿੱਚ ਕੀ ਆ ਕਿ ਉਹ ਸਾਰੇ ਮਤਲਬ ਘਰਾਂ 'ਚ ਬੈਠੇ ਆ ਸਰਕਾਰੀ ਬੰਦੇ, ਜਿਹੜੇ ਨੌਕਰੀਆਂ ਵਾਲੇ ਆ, ਬੈਂਕ ਵਾਲੇ ਜਾਂ ਹੋਰ ਮੁਲਾਜ਼ਮ, ਤੇ ਮਜ਼ਦੂਰ ਅੱਜ ਵੀ ਡੱਬਾ ਲੈ ਕੇ ਆਪਣੇ ਘਰ ਮਤਲਬ ਘਰੋਂ ਲੈ ਕੇ ਰੋ- ਆਪਣੇ ਕੰਮ ਕਾਰ 'ਤੇ ਗਿਆ ਹੈਗਾ ਜੀ। ਮਤਲਬ ਮਤਲਬ ਮਜ਼ਦੂਰ ਬਾਰੇ ਕੋਈ ਸੋਚ ਨਹੀਂ ਹੈ ਕਿ ਗੌਰਮੈਂਟ ਵੱਲੋਂ ਕੋਈ ਸਹੂਲਤ ਨਹੀਂ ਹੈਗੀ ਜੀ।
ਕਿ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਆ?
ਹਾਂਜੀ ਸਰ, ਇਹੀ ਹੈ ਕਿ ਮਜ਼ਦੂਰ ਬਾਰੇ ਕੋਈ ਸਰਕਾਰ ਨੂੰ ਸੋਚਣਾ ਚਾਹੀਦਾ ਜੀ ਇਹਦੇ ਬਾਰੇ।
ਕੀ ਕੀ ਸੋਚਣਾ ਚਾਹੀਦਾ?
ਕਿ ਇਹ ਕਿ ਜੋ ਵੀ ਮਜ਼ਦੂਰ ਆ, ਉਹ ਆਪਣਾ ਆਪਣੇ ਮਜ਼ਦੂਰੀ ਕਰਦਾ, ਉਹਦਾ ਹੱਕ, ਉਹਨੂੰ ਹੱਕ ਦਿੱਤਾ ਜਾਵੇ ਤੇ ਹੋਰ ਵੀ ਸਰਕਾਰ ਵੱਲੋਂ ਵੀ ਕੋਈ ਸਹੂਲਤ ਉਹਨੂੰ ਮਿਲੀ ਜਾਵੇ। ਤੇ ਉਹ ਸਰਕਾਰ ਨੂੰ ਇਹ ਚਾਹੀਦਾ ਜੀ, ਸਾਡੇ ਮਤਲਬ ਜੋ ਵੀ ਅੱਜ ਦਾ ਦਿਨ ਮਨਾਇਆ ਗਿਆ ਨੇ, ਇਹਦੇ ਵਾਸਤੇ ਕੋਈ ਫੰਡ ਜਾਂ ਕੋਈ ਹੋਰ ਸਿਸਟਮ ਇੱਦਾਂ ਦਾ ਕਰਨਾ ਚਾਹੀਦਾ ਕਿ ਜੋ ਵੀ ਸਾਡੇ ਘਰ ਦੇ ਵਿੱਚ ਜੋ ਵੀ ਹੈਗਾ ਪਰਿਵਾਰ, ਉਹ ਵੀ ਮਤਲਬ ਠੀਕ ਠਾਕ ਰਹਿਣ ਮਤਲਬ।
ਜਿੰਨੀ ਦਿਹਾੜੀ ਹੁਣ ਚੱਲਦੀ ਹੈ, ਇਹਨਾਂ ਗੁਜ਼ਾਰਾ ਹੋ ਰਿਹਾ ਸਹੀ?
ਨਹੀਂ ਜੀ ਸਰ, ਦਿਹਾੜੀ ਤਾਂ ਬਹੁਤ ਘੱਟ ਆ ਜੀ, ਮਤਲਬ ਦਿਹਾੜੀ ਜ਼ਿਆਦਾ ਚਾਹੀਦੀ ਹੈ, ਮਹਿੰਗਾਈ ਜ਼ਿਆਦਾ ਹੈ ਜੀ। ਹਾਂਜੀ।
ਸਰ, ਅੱਜ ਇੱਕ ਮਈ ਆ, ਮਜ਼ਦੂਰ ਦਿਵਸ ਦਾ ਦਿਹਾੜਾ ਜੀ। ਦੂਜੇ ਪਾਸੇ blood donation ਕੈਂਪ ਵੀ ਲਗਾਇਆ ਗਿਆ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਯਾਦ ਦੇ ਵਿੱਚ। ਕੀ ਕਹਿਣਾ ਚਾਹੋਗੇ ਜੀ ਇਸ ਸੰਬੰਧ, ਕੀ ਸੰਦੇਸ਼ ਹੈ?
ਜੈ ਭੀਮ, ਜੈ ਭਾਰਤ। ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਅੱਜ ਲੇਬਰ ਦਿਵਸ ਹੈਗਾ, ਕਿ ਜਿਹਦੇ ਵਿੱਚ ਜਿਹੜੇ ਮੇਰੇ ਮੁਲਕ ਦੇ, ਪੰਜਾਬ ਦੇ ਜਿਹੜੇ ਕਿ ਮਿਹਨਤੀ ਲੋਕ ਨੇ, ਕਿ ਜਿਨ੍ਹਾਂ ਦਾ ਕਿ ਕਿਸੇ ਵੀ ਕੰਮ ਦੇ ਵਿੱਚ, ਚਾਹੇ ਫੈਕਟਰੀ ਲਾ ਲਓ, ਚਾਹੇ ਕੋਈ ਇਮਾਰਤ ਲਾ ਲਓ, ਕੋਈ ਵੀ ਤੁਸੀਂ ਕਿਸਮ ਦਾ ਕੰਮ ਲਾ ਲਓ, ਜਿਹਦੇ ਵਿੱਚ ਸਾਡੇ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਅੱਜ ਸਾਰੇ ਜਿੰਨੇ ਵੀ ਮੇਰੇ ਭਰਾ ਨੇ ਲੇਬਰ ਦਿਵਸ 'ਤੇ ਸਾਰੇ ਆਪਾਂ ਕੰਮ ਕਰਦੇ ਹਾਂ, ਉਹਨਾਂ ਨੂੰ ਸਾਰਿਆਂ ਨੂੰ ਅੱਜ ਲੇਬਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਆ। ਤੇ ਉਸ ਤੋਂ ਬਾਅਦ ਜਿਹੜਾ ਅੱਜ ਇਸ ਸ਼ੁਭ ਦਿਨ 'ਤੇ ਜਿਹੜਾ ਕਿ ਅੱਜ ਖੂਨਦਾਨ ਦਾ ਜਿਹੜਾ ਕੈਂਪ ਆ ਉਹ ਲਗਾਇਆ ਗਿਆ, ਜਿਹੜੇ ਵੀਰਾਂ, ਨੌਜਵਾਨ ਵੀਰਾਂ ਨੇ ਸਾਰਿਆਂ ਨੇ ਇਹਨਾਂ ਨੇ ਮਿਹਨਤ ਸਦਕਾ ਇਹ ਜਿਹੜਾ ਇਹ ਵੱਡਾ ਉਪਰਾਲਾ ਕੀਤਾ ਗਿਆ, ਕਿਉਂਕਿ ਅਸੀਂ ਸਾਰੀਆਂ ਚੀਜ਼ਾਂ ਪਰਚੇਜ ਕਰ ਸਕਦੇ ਆ, ਪਰ ਜਿਹੜਾ ਖੂਨ ਆ ਉਹ ਆਪਾਂ ਨਹੀਂ ਖਰੀਦ ਸਕਦੇ। ਇਹ ਭਗਵਾਨ ਦੁਆਰਾ ਇੱਕ ਦਿੱਤੀ ਗਈ ਇੱਕ ਅਮੁੱਲ ਦਾਤ ਹੈ, ਜਿਹਦਾ ਕੋਈ ਕੋਈ ਮੁੱਲ ਨਹੀਂ ਹੈਗਾ। ਤੇ ਇਹ ਜਿਹੜਾ ਕੰਮ ਹੈਗਾ, ਜਦੋਂ ਕਿਸੇ ਭੈਣ ਭਾਈ ਦੇ ਸੱਟ ਚੋਟ ਲੱਗ ਜਾਵੇ ਜਾਂ ਕਿਸੇ ਆਪਰੇਸ਼ਨ ਦੇ ਵਿੱਚ ਜਦੋਂ ਖੂਨ ਦੀ ਲੋੜ ਪੈਂਦੀ ਆ, ਉਦੋਂ ਪਤਾ ਲੱਗਦਾ ਨਾ ਜਾਤ ਪਛਾਣੀ ਜਾਂਦੀ, ਨਾ ਪਾਰਟੀ ਪਛਾਣੀ ਜਾਂਦੀ, ਨਾ ਅਮੀਰ ਗਰੀਬ ਪਛਾਣਿਆ ਜਾਂਦਾ। ਸਿਰਫ ਖੂਨ ਦੀ ਇੱਕੋ ਹੀ ਰੰਗ ਆ, ਉਹ ਹੈਗਾ ਲਾਲ ਰੰਗ, ਜਿਹੜਾ ਕਿ ਅੱਜ ਇਹ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਅੱਜ ਜਿਹੜਾ ਖੂਨਦਾਨ ਦਾ ਕੈਂਪ ਲਗਾਇਆ ਗਿਆ। ਇਹਨਾਂ ਵੀਰਾਂ ਨੂੰ ਵੀ ਮੁਬਾਰਕਬਾਦ ਦਿੰਦਾ, ਕਿਉਂਕਿ ਇਹ ਸਮਾਜ ਦੇ ਲਈ ਇੱਕ ਆਈਡੀਅਲ ਨੇ, ਕਿਉਂਕਿ ਕਈ ਲੋਕ ਹੁੰਦੇ ਆਪਣੇ ਆਪ ਜੋਗੇ, ਕਈ ਹੁੰਦੇ ਸਮਾਜ ਜੋਗੇ। ਇਹ ਮੇਰੇ ਭਰਾ ਉਹ ਨੇ ਕਿ ਜਿਹੜੇ ਕਿ ਲੱਖਾਂ ਘਰਾਂ ਦੇ ਵਿੱਚ ਖੂਨ ਦੁਆਰਾ ਜਿਹੜਾ ਕਿ ਬੁਝਦੇ ਹੋਏ ਦੀਵਿਆਂ ਨੂੰ ਮੁੜ ਤੋਂ ਜਗਾਉਂਦੇ ਆ। ਇਹ ਭਰਾਵਾਂ ਦਾ ਉਹ ਜਿਹੜੀ ਜੋਤੀ ਜਗਾਉਂਦੇ ਆ, ਇਹਨਾਂ ਵੱਡਾ ਵੀਰਿਆਂ ਦਾ ਇਹ ਯੋਗਦਾਨ ਹੈਗਾ ਹੈ।
ਸਰ, ਦੇਖਿਆ ਗਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਮਜ਼ਦੂਰ ਦਿਵਸ ਆ, ਜਿਹੜੇ ਸਰਕਾਰੀ ਨੌਕਰੀਆਂ ਤੇ ਵਿਰਾਜਮਾਨ ਅਹੁਦੇਦਾਰ ਵਿਅਕਤੀ ਨੇ ਉਹਨਾਂ ਤੋਂ ਛੁੱਟੀ ਆ, ਉਹ ਆਪਣੇ ਘਰ ਦੇ ਵਿੱਚ ਛੁੱਟੀ ਦਾ ਆਨੰਦ ਮਾਣ ਰਹੇ ਨੇ। ਜਿੱਥੇ ਕਿ ਜੇ ਲੇਬਰ ਦੀ ਗੱਲ ਕਰੀਏ ਤਾਂ ਆਮ ਜਿਹੜਾ ਦਿਹਾੜੀਦਾਰ ਹੈ ਉਹ ਆਪਣੀ ਅੱਜ ਵੀ ਰੋਜ਼ੀ ਰੋਟੀ ਲਈ ਮਿਹਨਤ ਮੁਸ਼ੱਕਤ ਕਰ ਰਿਹਾ। ਇਹਨਾਂ ਵਾਸਤੇ ਕੀ ਸਰਕਾਰ ਵੱਲੋਂ ਕੋਈ ਉਪਰਾਲਾ ਕੀਤਾ ਜਾਵੇਗਾ ਜੀ?
ਦੇਖੋ ਜੀ, ਜਿਹੜੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਸਾਹਿਬ ਦੀ ਜਿਹੜੀ ਸੋਚ ਹੈ, ਇੱਕੋ ਹੀ ਇੱਕ ਮਕਸਦ ਹੈਗਾ ਕਿ ਜਿਹੜੇ ਕਿ ਆਮ ਮਜ਼ਦੂਰ ਮਿਹਨਤੀ ਲੋਕਾਂ ਦਾ ਹੱਥ ਫੜਨਾ। ਜਦੋਂ ਕਿ ਅਸੀਂ ਪਹਿਲਾਂ ਕਲੀਨਿਕਾਂ ਦੇ ਵਿੱਚ ਜਾਂਦੇ ਸੀਗੇ, ਡਿਸਪੈਂਸਰੀਆਂ 'ਚ ਜਾਂਦੇ ਸੀ, ਪ੍ਰੋਪਰ ਤੌਰ 'ਤੇ ਜਿਹਦੇ ਕਿ ਟੈਸਟ ਨਹੀਂ ਸੀ ਹੁੰਦੇ, ਦਵਾਈਆਂ ਦਾ ਜਿਹੜਾ ਮੁੱਲ ਸੀ ਬਹੁਤ ਜ਼ਿਆਦਾ ਹੁੰਦਾ ਸੀ। ਹੁਣ ਜਿਹੜੇ ਕਿ ਆਮ ਕਲੀਨਿਕ ਬਣ ਗਏ, ਉਹਦੇ ਵਿੱਚ ਦਵਾਈਆਂ ਫ੍ਰੀ ਹੈ, ਟੈਸਟ ਬਹੁਤ ਹੱਦ ਤੱਕ ਜਿਹੜੇ ਹੈਗੇ ਆ ਉਹ ਫ੍ਰੀ ਨੇ। ਉਹ ਤੋਂ ਬਾਅਦ ਜਦੋਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਅਸੀਂ ਪੜ੍ਹਾਉਂਦੇ, ਪ੍ਰਾਈਵੇਟ ਸਕੂਲਾਂ ਜਾਣਾ ਪੈਂਦਾ ਸੀ। ਅੱਜ ਦੀ ਡੇਟ ਜਿਹੜੀ ਸਕੂਲ ਆ, ਸਿੱਖਿਆ ਆ ਬਹੁਤ ਵਧੀਆ ਬਣ ਗਿਆ। ਸਕੂਲਾਂ ਦੇ ਜਿਹੜਾ ਪਹਿਲੇ ਨਾਲੋਂ ਜਿਹੜੀ ਇਮਾਰਤਾਂ ਕਿਆ, ਪੜ੍ਹਾਉਣੇ ਦਾ ਸਿਸਟਮ ਸਭ ਤੋਂ ਵਧੀਆ ਬਣ ਗਿਆ ਆ। ਇੱਥੇ ਇਹ ਹੈਗਾ ਕਿ ਆਮ ਬੰਦਾ ਜਿਹੜਾ ਆ ਉਹ ਇਹੀ ਚਾਹੁੰਦਾ ਆ। ਉਸ ਤੋਂ ਬਾਅਦ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਮੇਰੇ ਮਜ਼ਦੂਰ ਭਰਾ ਨੇ, ਆਮ ਜਿਹੜੇ ਵੀ ਲੋਕ ਨੇ, ਕਿਤੇ ਵੀ ਧਾਰਮਿਕ ਯਾਤਰਾ ਤੇ ਨਹੀਂ ਜਾ ਸਕਦੇ ਸੀ, ਉਹ ਵੀ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੇ ਕਿ ਇਹ ਫ੍ਰੀ ਬੱਸ ਸੇਵਾ ਜਿਹੜੀ ਕਿ ਉਹ ਲਗਾਈ ਗਈ ਆ। ਇਹ ਮੁੱਖ ਮੰਤਰੀ ਸਾਹਿਬ ਦਾ ਵੱਡਾ ਉਦੇਸ਼ ਹੈ। ਪਰ ਜਿਹੜੇ ਬੰਦੇ ਨੌਕਰੀਆਂ ਤੇ ਇਸ ਟਾਈਮ ਬਿਰਾਜਮਾਨ ਨੇ ਜਾਂ ਹੋਰ ਜਿਹੜੇ ਕਿੱਤੇ ਵਾਲੇ ਕੰਮ ਕਰ, ਕੋਈ ਵੱਡੀ ਫੈਕਟਰੀ ਆ ਕਿਸੇ ਦੀ, ਮੈਂ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਕਿ ਅੰਬੇਦਕਰ ਸਾਹਿਬ ਨੇ ਜਿਹੜਾ ਕਿ ਇੱਕ ਸੁਪਨਾ ਦੇਖਿਆ ਸੀ ਕਿ ਹਰ ਬੰਦਾ ਜਿਹੜਾ ਆ ਉਹਨੂੰ ਬਰਾਬਰ ਸਮਝਿਆ ਜਾਵੇ, ਜਿਹੜਾ ਨੌਕਰੀ ਦਾ ਇਹ ਜਿਹੜਾ ਰਾਈਟ ਹੈਗਾ ਆ, ਵੋਟ ਪਾਉਣ ਦਾ ਰਾਈਟ ਹੈਗਾ, ਜਿਹੜੇ ਫੰਡਾਮੈਂਟਲ ਰਾਈਟਸ ਸਾਨੂੰ ਬਾਬਾ ਸਾਹਿਬ ਨੇ ਜਿਹੜੇ ਲੈ ਕੇ ਦਿੱਤੇ ਆ, ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਅੱਜ ਇਸ ਸ਼ੁਭ ਦਿਨ ਤੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਜਿਹੜਾ ਮਜ਼ਦੂਰ ਜਿਹੜਾ ਦਿਵਸ ਆ ਉਹ ਮਨਾਉਣਾ ਚਾਹੀਦਾ।
ਹਾਂਜੀ ਸਰ, ਕੀ ਨਾਮ ਹੈ ਜੀ?
ਸਰ ਸੋਹਣ ਲਾਲ ਜੀ।
ਸਰ, ਕਿਹੜੀ ਜਗ੍ਹਾ ਤੋਂ?
ਪੂਰੀ ਰਾਤ ਜੀ।
ਅੱਜ ਸਰ ਬਲੱਡ ਦੇ ਰਹੇ ਹੋ, ਕੀ ਮਹਿਸੂਸ ਕਰ ਰਹੇ ਹੋ ਅੱਜ?
ਬਹੁਤ ਵਧੀਆ ਲੱਗ ਰਿਹਾ ਜੀ।
ਪਹਿਲਾਂ ਵੀ ਦਿੱਤਾ ਕਦੀ ਬਲੱਡ?
ਹਾਂਜੀ, ਬਹੁਤ ਵਧੀਆ ਦਿੱਤਾ ਜੀ।
ਅੱਛਾ ਜੀ।
ਹਾਂਜੀ।
ਤੇ ਕਿੱਦਾਂ ਵੀਕਨੈਸ ਕੋਈ ਆਉਂਦੀ ਹੈ ਇਹਦੇ ਨਾਲ ਕਿ ਨਹੀਂ ਆਉਂਦੀ?
ਨਹੀਂ ਸਰ, ਕੋਈ ਵੀਕਨੈਸ ਨਹੀਂ ਆਉਂਦੀ।
ਆਮ ਜਨਤਾ ਵਿੱਚ ਦੇਖਿਆ ਗਿਆ, ਨੌਜਵਾਨਾਂ ਵਿੱਚ ਇਹੀ ਸੋਚ ਰੱਖਦੇ ਆ ਕਿ ਇਹ ਨਾਲ ਵੀਕ ਹੋ ਜਾਂਦਾ ਬੋਡੀ, ਹੈ ਨਾ?
ਸਰ, ਆਪਣਾ ਮਨ ਦਾ ਡਰ ਹੁੰਦਾ ਜੀ, ਕੋਈ ਵੀਕਨੈਸ ਨਹੀਂ ਆਉਂਦੀ ਜੀ।
ਅੱਛਾ,
ਹਾਂਜੀ।
ਤੇ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਰ ਬਲੱਡ ਦਾਨ ਕਰਨਾ ਚਾਹੀਦਾ ਹੈ, ਡੋਨੇਟ ਕਰਨਾ ਚਾਹੀਦਾ ਜੀ। ਹਾਂਜੀ।
ਤਾਂ ਕਿੰਨੇ ਟਾਈਮ 'ਚ ਜਿਹੜਾ ਬਲੱਡ ਹੈ ਰਿਕਵਰ ਹੋ ਜਾਂਦਾ ਹੈ?
ਸਰ, ਹਫ਼ਤਾ ਖੰਡ ਰਿਕਵਰ ਹੋ ਜਾਂਦਾ ਜੀ, ਹਫ਼ਤਾ ਸੱਤ ਦਿਨ 'ਚ, ਜ਼ਿਆਦਾ ਟਾਈਮ ਨਹੀਂ ਲੱਗਦਾ ਜੀ।
ਹਾਂਜੀ, ਕੀ ਨਾਮ ਹੈ ਸਰ?
ਸਰ, ਮੈਂ Ravinder Ravi, president Baba Sahib tiger force.
ਹਾਂਜੀ, ਅੱਜ ਇੱਕ ਮਈ ਅ, ਮਜ਼ਦੂਰ ਦਿਵਸ ਹੈ ਤੇ blood donation ਕੈਂਪ ਲਗਾਇਆ ਗਿਆ ਤੁਹਾਡੇ ਵੱਲੋਂ, ਕਿਤੇ ਕੀ ਕਹਿਣਾ ਚਾਹੋਗੇ, ਕੀ ਮੈਸੇਜ ਹੈ ਜੀ?
ਭਾਜੀ, ਸਭ ਤੋਂ ਪਹਿਲਾਂ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਅਤੇ ਮੈਂ ਇਹੀ ਕਹਿਣਾ ਚਾਹੁੰਦਾ ਜੀ, ਜੋ ਅੱਜ ਉਪਰਾਲਾ ਬਾਬਾ ਸਾਹਿਬ ਟਾਈਗਰ ਫੋਰਸ ਦੀ ਪੂਰੀ ਟੀਮ ਵੱਲੋਂ ਕੀਤਾ ਗਿਆ, ਇੱਕ ਬਹੁਤ ਵਧੀਆ ਉਪਰਾਲਾ ਆ, ਜਿਹਦੇ ਨਾਲ ਕਿ blood donation ਕਰਨ ਦੇ ਨਾਲ ਕਿ ਕਈ ਮਤਲਬ ਇਨਸਾਨਾਂ ਦੀ ਜਾਨ ਬਚਦੀ ਆ ਇੱਕ ਬੰਦੇ ਦੀ ਇੱਕ ਯੂਨਿਟ ਦੇ ਨਾਲ। ਅੱਜ ਬਾਬਾ ਸਾਹਿਬ ਨੂੰ ਸਮਰਪਿਤ, ਬਾਬਾ ਸਾਹਿਬ ਦੇ ਇੱਕ ਸੌ ਤੇਤੀਵੇਂ ਜਨਮ ਦਿਨ ਨੂੰ ਸਮਰਪਿਤ ਬਾਬਾ ਸਾਹਿਬ ਟਾਈਗਰ ਫੋਰਸ ਵੱਲੋਂ ਲੇਬਰ ਡੇ ਦੇ ਮੌਕੇ ਦੇ ਉੱਤੇ ਲੇਬਰ ਡੇ ਨੂੰ ਸਮਰਪਿਤ ਇੱਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਆ। ਸੋ ਇੱਥੇ ਜਿੰਨੇ ਵੀ ਸਾਥੀ ਪਹੁੰਚੇ ਆ ਸਾਡੇ ਬੁਲਾਉਣ ਦੇ ਉੱਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਅਤੇ ਜਿਨ੍ਹਾਂ ਨੇ ਇੱਥੇ ਆ ਕੇ ਖੂਨਦਾਨ ਕੀਤਾ ਉਹਨਾਂ ਦਾ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰਦੇ ਆ।
ਇਹ ਜਿਹੜਾ ਬਲੱਡ ਤੁਹਾਡੇ ਵੱਲੋਂ ਅੱਜ ਇਕੱਠਾ ਕੀਤਾ ਗਿਆ, ਕਿੱਥੇ ਪਹੁੰਚਾਇਆ ਜਾਏਗਾ ਤੇ ਉਸ ਤੋਂ ਬਾਅਦ ਪਬਲਿਕ ਨੂੰ ਕੀ ਮੈਸੇਜ ਹੈ, ਕਿੱਥੋਂ ਆ ਕੇ ਉਹ ਜੇ ਕਲੈਕਟ ਕਰ ਸਕਦਾ ਜੇ ਕਿਸੇ ਨੂੰ ਲੋੜਵੰਦ ਵਿਅਕਤੀ ਨੂੰ ਚਾਹੀਦਾ ਹੋਵੇ ਤੇ?
ਨਹੀਂ, ਜਿਸ ਇਨਸਾਨ ਨੂੰ ਵੀ ਬਲੱਡ ਦੀ ਜ਼ਰੂਰਤ ਪੈਂਦੀ ਆ, ਉਹ ਪਹਿਲੇ ਸਾਡੇ ਨਾਲ ਸੰਪਰਕ ਕਰਦੇ ਆ। ਹੁਸ਼ਿਆਰਪੁਰ ਦੇ ਆਲਮੋਸਟ ਜ਼ਿਆਦਾਤਰ ਲੋਕ ਸਾਡੇ ਸੰਪਰਕ ਦੇ ਵਿੱਚ ਹੈਗੇ ਆ, ਪਰ ਜੇ ਵੀ ਹੁਣ ਕਿਸੇ ਨੂੰ ਅੱਗੇ ਬਲੱਡ ਦੀ ਜ਼ਰੂਰਤ ਪੈਂਦੀ ਆ ਤਾਂ ਬਾਬਾ ਸਾਹਿਬ ਟਾਈਗਰ ਫੋਰਸ ਦੇ ਜਿਹੜੇ ਵੀ ਮੈਂਬਰ ਦੇ ਨਾਲ ਕੰਟੈਕਟ ਕਰ ਸਕਦੇ ਆ ਤੁਸੀਂ, ਅਤੇ ਬਲੱਡ ਉਹਨਾਂ ਨੂੰ ਪ੍ਰੋਵਾਈਡ ਕਰਵਾ ਕੇ ਦਿੱਤਾ ਜਾਊਗਾ।
ਤੇ ਕਿੰਨੇ ਵਿਅਕਤੀਆਂ ਨੇ ਲਗਭਗ ਬਲੱਡ ਦੇ ਚੁੱਕੇ ਨੇ ਅੱਜ ਜੀ?
ਪੰਜਾਹ ਦੇ ਕਰੀਬ ਹਾਲੇ, ਪੰਜਾਹ ਦੇ ਸਮਥਿੰਗ ਹਾਲੇ ਬਲੱਡ ਦੇ ਚੁੱਕੇ ਨੇ ਮੁੰਡੇ, ਅਤੇ ਹਾਲੇ ਆਈਡੀਆ ਆ ਕਿ ਡੇਢ ਤੋਂ ਦੋ ਸੌ ਯੂਨਿਟ ਦੇ ਕਰੀਬ ਹੋ ਜਾਊਗਾ ਸ਼ਾਮ ਤੱਕ।
ਤੇ ਇਸ ਤਰ੍ਹਾਂ ਦੇ ਉਪਰਾਲੇ ਹੋਰ ਵੀ ਤੁਹਾਡੇ ਵੱਲੋਂ ਕੀਤੇ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ?
ਨਹੀਂ, ਬਿਲਕੁਲ ਕੀਤੇ ਜਾਣਗੇ ਜੀ। ਬਾਬਾ ਸਾਹਿਬ ਟਾਈਗਰ ਫੋਰਸ ਹਮੇਸ਼ਾ ਪਹਿਲ ਦੇ ਆਧਾਰ 'ਤੇ ਕੰਮ ਕਰਦੀ ਆ, ਜਿਹਦੇ ਨਾਲ ਮਤਲਬ ਕਿ ਲੋਕ ਭਲਾਈ ਦੇ ਕੰਮ ਜਿਹੜੇ ਆ ਕੀਤੇ ਜਾਣ ਵੱਧ ਤੋਂ ਵੱਧ।
ਕੀ ਨਾਮ ਹੈ ਜੀ?
ਮੇਰਾ ਨਾਮ ਕਮਲ ਹੈ ਜੀ।
ਤੇ ਅੱਜ ਇੱਥੇ blood donation ਕੈਂਪ ਲੱਗਾ ਹੋਇਆ ਤੇ ਤੁਸੀਂ ਬਲੱਡ ਦੇਣ ਆਏ ਹੋ ਅੱਜ?
ਹਾਂਜੀ।
ਤੇ ਇੱਕ ਮਈ ਮਜ਼ਦੂਰ ਦਿਵਸ ਆ, ਕਿਵੇਂ ਦੇਖਦੇ ਹੋ, ਇੱਕ ਪਾਸੇ ਬਲੱਡ ਕੈਂਪ ਲੱਗਾ ਤੇ ਅੱਜ ਬਲੱਡ ਦੇ ਵੀ ਦਿੱਤਾ, ਤੇ ਕਿਵੇਂ ਤੁਸੀਂ ਮਹਿਸੂਸ ਕਰ ਰਹੇ ਹੋ ਅੱਜ?
ਬਹੁਤ ਵਧੀਆ ਮਹਿਸੂਸ ਕਰਦੇ ਜੀ, ਬਹੁਤ ਵਧੀਆ ਉਪਰਾਲਾ ਆ ਬਾਬਾ ਸਾਹਿਬ ਟਾਈਗਰ ਫੋਰਸ ਦਾ, ਬਹੁਤ ਵਧੀਆ ਉਪਰਾਲਾ ਆ ਜੀ।
ਤੇ ਕੀ ਸੁਨੇਹਾ ਦੇਣਾ ਚਾਹੋਗੇ ਬਾਕੀ ਸਾਥੀਆਂ ਨੂੰ?
ਸਾਥੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ, ਅੱਗੇ ਤੋਂ ਵੀ ਵੱਧ ਚੜ੍ਹ ਕੇ ਇੱਦਾਂ ਸਭ ਮਤਲਬ ਯੋਗਦਾਨ ਪਾਉਣ। ਸਭ ਸਾਥੀਆਂ ਨੂੰ ਇਹੀ ਅਪੀਲ ਹੈ ਆਪਣੀ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਦੀਪ ਕੁਮਾਰ ਜੀ।
ਸਰ, ਅੱਜ blood donation ਕੈਂਪ ਲੱਗਾ ਹੋਇਆ ਤਾਂ ਕਿਵੇਂ ਦਾ ਤੁਸੀਂ ਬਲੱਡ ਦਿੱਤਾ ਅੱਜ ਕਿ ਨਹੀਂ?
ਨਹੀਂ, ਮੈਂ ਨਹੀਂ ਬਲੱਡ ਦਿੱਤਾ, ਮੇਰੀ ਉਮਰ ਜ਼ਿਆਦਾ ਆ। ਉਮਰ ਜਿਹਨਾਂ ਦੇ ਨੋਰਮਲ ਉਮਰ ਆ, ਜਿੱਦਾਂ ਚਾਲੀ ਤੋਂ ਪੱਚੀ ਛੱਬੀ ਸਾਲ ਤੋਂ ਜਿੱਦਾਂ ਪਚਵੰਜਾ ਸਾਲ ਤੱਕ ਹੈਗੇ ਉਮਰ, ਉਹ ਸਾਰੇ ਦੇ ਰਹੇ ਆ ਔਰ ਬਹੁਤ ਵਧੀਆ ਬੰਦੇ ਫੀਲ ਕਰਦੇ ਆ। ਜਿਹੜਾ ਬਲੱਡ ਦੇਣਾ ਆ, ਬਲੱਡ ਦੇਣ ਦੇ ਨਾਲ ਕਾਫੀ ਬਿਮਾਰੀਆਂ ਠੀਕ ਹੁੰਦੀਆਂ ਹਨ ਅਤੇ ਕਦੀ ਹ ਸੰਘਣਾ ਖੂਨ ਆ ਜਿਹੜਾ, ਉਹ ਵੀ ਸੈੱਟ ਹੋ ਜਾਂਦਾ ਹੈ ਅਤੇ ਉਹ ਜਿਹੜਾ ਮਤਲਬ ਕਿ ਕਾਫੀ ਸਰੀਰ ਨੂੰ ਤਾਕਤ ਵੀ ਮਿਲਦੀ ਹੈ। ਜਿਹੜਾ ਖੂਨ ਆ, ਇਹ ਆਮ ਐਕਸੀਡੈਂਟ ਨਾਲ ਕਦੇ ਹੋ ਜਾਵੇ ਤਾਂ ਵੀ ਡੁੱਲਦਾ ਆ। ਸਾਡੇ ਅਮਨ ਭਾਅ ਜੀ ਦੀ ਵੀ ਇਹੀ ਸੋਚ ਆ ਵੀ ਜਿਹੜਾ ਖੂਨ ਆ, ਇਹ ਗਰੀਬ ਬੰਦਿਆਂ ਦੇ ਨਾੜੀਆਂ ਦੇ ਵਿੱਚ, ਜਿਹੜੇ ਲੋੜਵੰਦ ਆ ਉਹਨਾਂ ਨੂੰ ਨਾੜੀਆਂ ਦੇ ਵਿੱਚ ਪੈਣਾ ਚਾਹੀਦਾ, ਨਾੜੀਆਂ ਜ਼ਰੀਏ ਪੈਣਾ ਚਾਹੀਦਾ।
ਕਿਵੇਂ ਦੇਖਦੇ ਹੋ ਕਿਵੇਂ ਦੇਖਦੇ ਹੋ ਕਿ ਇਹੋ ਜਿਹੜੇ ਕੈਂਪ ਨੇ ਆਉਣ ਵਾਲੇ ਸਮੇਂ ਵਿੱਚ ਲੱਗਦੇ ਰਹਿਣੇ ਚਾਹੀਦੇ ਨੇ ਤਾਂ ਜੋ ਲੋੜਵੰਦ ਵਿਅਕਤੀਆਂ ਨੂੰ ਇਸ ਚੀਜ਼ ਦੀ ਜਿਹੜੀ ਲੋੜ ਆ ਉਹ ਮੁਹੱਈਆ ਹੋ ਸਕੇ?
ਹਾਂਜੀ, ਬਿਲਕੁਲ ਲੱਗਣੇ ਚਾਹੀਦੇ ਆ ਅਤੇ ਸਾਰਿਆਂ ਨੂੰ ਵੀ ਇਹ ਵੀ ਸਾਰਿਆਂ ਨੂੰ ਸਾਥ ਵੀ ਦੇਣਾ ਚਾਹੀਦਾ ਆ। ਵੱਧ ਤੋਂ ਵੱਧ ਮਤਲਬ ਕਿ ਖੂਨ ਦਾਨ ਕਰਨਾ ਚਾਹੀਦਾ ਆ ਯੰਗ ਮੈਨ ਮੁੰਡਿਆਂ ਨੂੰ ਵੀ, ਜਿਹੜੇ ਵੀ ਕਿਸੇ ਵੀ ਗਰੀਬ ਬੰਦੇ ਨੂੰ ਜਦੋਂ ਲੋੜ ਪੈਂਦੀ ਆ ਨਾ, ਉਹ ਹਰੇਕ ਬੰਦਾ, ਉਹ ਕਿਸੇ ਨੂੰ ਵੀ ਕੋਈ ਜਾਤ ਦਾ ਨਹੀਂ ਦੇਖਦਾ, ਨਾ ਕਿਸੇ ਨੂੰ ਦੇਖਦਾ, ਸਿਰਫ ਬਲੱਡ ਦੀ ਲੋੜ ਪੈਂਦੀ ਆ ਉਹਨਾਂ ਨੂੰ। ਅਤੇ ਸਾਡੇ ਸਾਥੀਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਆ ਇਹ। ਇਹ ਬਾਕੀ ਅਮਨ ਭਾਅ ਜੀ ਦੇ ਨਾਲ ਆ, ਹੋਰ ਵੀ ਬੰਦੇ ਨਾਲ ਜਿੰਨੇ ਵੀ ਹੈਗੇ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਆਉਣ ਦਾ ਸਾਰੇ ਸਾਥੀਆਂ ਦਾ। ਜੈ ਭੀਮ, ਜੈ ਭਾਰਤ।
ਜੀ ਸਰ, ਕੀ ਨਾਮ ਹੈ ਜੀ?
ਜਸਵੀਰ ਕੁਮਾਰ ਜੀ।
ਸਰ, ਅੱਜ ਬਲੱਡ ਦੇਣ ਆਏ ਹੋ ਤੇ ਕਿਵੇਂ ਦੇਖਦੇ ਹੋ ਅੱਜ?
ਸਰ, ਬਹੁਤ ਵਧੀਆ ਲੱਗ ਰਿਹਾ ਕਿ ਇੰਨੇ ਬੱਚੇ ਸਾਰੇ ਜਿਹੜੇ ਜਵਾਨ ਨੌਜਵਾਨ ਆ, ਇੰਨਾ ਉੱਦਮ ਕਰ ਰਹੇ ਆ ਕਿ ਕੋਈ ਲੋੜਵੰਦ ਬੰਦੇ ਦੀ ਲੋੜ ਪੂਰੀ ਹੋ ਸਕਦੀ ਆ। ਇੱਦਾਂ ਦੇ ਕੈਂਪ ਲੱਗਣੇ ਚਾਹੀਦੇ ਆ। ਇਹ ਸਾਡੇ ਅਮਨ ਸਾਹਿਬ ਜਿਹੜੇ ਬਹੁਤ ਵਧੀਆ ਕੰਮ ਕਰ ਰਹੇ ਜੀ ਇਹ।
ਤੇ ਪਹਿਲਾਂ ਵੀ ਤੁਸੀਂ ਕਦੀ ਬਲੱਡ ਦਿੱਤਾ ਜੀ?
ਹਾਂਜੀ ਸਰ, ਪਹਿਲਾਂ ਵੀ ਦਿੱਤਾ ਜੀ, ਪਹਿਲਾਂ ਇੱਕ ਵਾਰੀ ਦਿੱਤਾ। ਕੋਈ ਪੇਸ਼ੈਂਟ ਸੀ ਪ੍ਰਾਈਵੇਟ ਹਸਪੀਟਲ ਤਾਂ ਉਹਨਾਂ ਫਿਰ ਦੇ ਕੇ ਆਏ ਸੀ ਜੀ।
ਕੋਈ ਵੀਕਨੈਸ ਵੀ ਆਉਂਦੀ ਜਾਂ ਨਹੀਂ ਆਉਂਦੀ?
ਕੋਈ ਪ੍ਰੋਬਲਮ ਨਹੀਂ ਆਉਂਦੀ, ਕੋਈ ਪ੍ਰੋਬਲਮ ਨਹੀਂ ਜੀ, ਇਸ ਤਰ੍ਹਾਂ ਕੋਈ ਪ੍ਰੋਬਲਮ ਨਹੀਂ ਆਉਂਦੀ। ਤਾਂ ਹਰ ਇੱਕ ਬੰਦੇ ਨੂੰ ਦੇਣਾ ਚਾਹੀਦਾ ਬਲੱਡ, ਦੋ ਤਿੰਨ ਮਹੀਨੇ ਬਾਅਦ ਇੱਕ ਵਾਰ ਨਿਕਾਲਣਾ ਚਾਹੀਦਾ ਜ਼ਰੂਰ ਜੀ।
ਤੇ ਕੀ ਮੈਸੇਜ ਦੇਣਾ ਚਾਹੋਗੇ ਅੱਜ?
ਸਰ, ਮੈਂ ਤਾਂ ਇਹੀ ਯੰਗ ਨੌਜਵਾਨ ਸਰ ਇਹੀ ਕਹਿਣਾ ਚਾਹੁੰਦਾ ਕਿ ਵੱਧ ਚੜ੍ਹ ਕੇ ਕੋਈ ਵੀ ਇੱਧਰ ਦਾ ਕੈਂਪ ਲੱਗੇ, ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਉਹਨਾਂ ਨੂੰ ਜੀ। ਜੀ।
ਜੀ ਸਰ, ਅੱਜ ਇੱਕ ਮਈ ਮਜ਼ਦੂਰ ਦਿਵਸ ਹੈ ਤੇ ਇਸ ਦਿਨ ਬਾਬਾ ਸਾਹਿਬ ਅੰਬੇਡਕਰ ਨੂੰ ਸਮਰਪਿਤ ਇੱਕ ਵਿਸ਼ਾਲ blood donation ਕੈਂਪ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਸਰ ਇਸ ਬਾਰੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਵੀਰਾਂ ਨੇ ਬੇਗਮਪੁਰਾ ਟਾਈਗਰ ਫੋਰਸ ਵੱਲੋਂ, ਬਾਬਾ ਸਾਹਿਬ ਟਾਈਗਰ ਫੋਰਸ ਦੇ ਸਾਡੇ ਜਿਹੜੇ ਅਮਨਦੀਪ ਸਿੰਘ ਅਮਨਦੀਪ ਸਿੰਘ ਸਿੰਘ ਹੁਣੀ ਅੱਜ ਜਿਹੜਾ ਉਹ ਬਲੱਡ ਡੋਨੇਟ ਕੈਂਪ ਜਿਹੜਾ ਆ ਮਜ਼ਦੂਰ ਦਿਵਸ ਦੇ ਉੱਤੇ ਲਾਇਆ। ਇਹ ਅੱਜ ਦਾ ਦਿਨ ਦਾ ਜਿਹੜਾ ਮਹੱਤਵ ਜਿਹੜਾ ਆ ਉਹ ਬਹੁਤ ਵਾ, ਅਤੇ ਉਸ ਤੋਂ ਵੀ ਇਹਨਾਂ ਨੇ ਜਿਹੜੀ ਹੋਰ ਜਿਹੜੀ ਇਹ ਖੂਨਦਾਨ ਜਿਹੜਾ ਕੈਂਪ ਆ ਉਹ ਬਾਬਾ ਸਾਹਿਬ ਅੰਬੇਡਕਰ ਨੂੰ ਉਹ ਸਮਰਪਿਤ ਲਗਾਇਆ ਆ, ਅਤੇ ਜਿੱਥੇ ਵੱਖ ਵੱਖ ਨੌਜਵਾਨ ਆ ਕੇ ਆਪਣਾ ਜਿਹੜਾ ਬਲੱਡ ਵੀ ਡੋਨੇਟ ਕਰ ਰਹੇ ਆ, ਉੱਥੇ ਸਿੰਘ ਅਮਨ ਹੁਣ ਵੀ ਆਪ ਵੀ ਉਹ ਉਹਨਾਂ ਨੇ ਬਲੱਡ ਜਿਹੜਾ ਦੇ ਰਹੇ ਆ, ਕਿਉਂਕਿ ਬਲੱਡ ਜਿਹੜਾ ਆ ਇਹ ਬੇਸ਼ਕੀਮਤੀ ਹੈਗਾ। ਜਿਵੇਂ ਪਾਣੀ ਬੇਸ਼ਕੀਮਤੀ ਆ, ਉੱਦਾਂ ਬਲੱਡ ਵੀ ਬੇਸ਼ਕੀਮਤੀ ਹੈਗਾ ਆ। ਅਤੇ ਬਲੱਡ ਦੇ ਜਿਹੜੀ ਇੱਕ ਇੱਕ ਜਿਹੜੀ ਬੂੰਦ ਵਾ, ਇੱਕ ਇੱਕ ਕਤਰਾ ਜਿਹੜਾ ਬਲੱਡ ਦਾ, ਉਹ ਮਨੁੱਖਤਾ ਦੇ ਲਈ ਜਿਹੜੀ ਭਲੇ ਦੇ ਵਿੱਚ ਜਿਹੜਾ ਉਹ ਵਰਤਿਆ ਜਾਣਾ ਆ। ਜਿਹੜੇ ਲੋੜਵੰਦ ਵਾ ਉਹਨਾਂ ਨੂੰ ਇਹਦੀ ਜਿਹੜੀ ਬੇਹੱਦ ਜਿਹੜੀ ਆ ਜ਼ਰੂਰਤ ਵਾ। ਅਤੇ ਸਾਨੂੰ ਹਰ ਮੌਕਿਆਂ ਦੇ ਉੱਤੇ ਜਦੋਂ ਵੀ ਕੋਈ ਸਾਡੇ ਧਾਰਮਿਕ ਰਹਿਬਰਾਂ ਦੇ, ਸਾਡੇ ਰਾਜਸੀ ਰਹਿਬਰਾਂ ਦੇ ਉੱਤੇ ਪ੍ਰੋ ਦਿਨ ਆਉਂਦੇ ਆ, ਉਹਨਾਂ ਦਿਨਾਂ ਦੇ ਉੱਤੇ ਜੇ ਅਸੀਂ ਇਹੋ ਜਿਹੇ ਜਿਹੜੇ ਕਾਰਜ ਜਿਹੜੇ ਆ ਉਹ ਲਗਾਤਾਰ ਕਰਦੇ ਰਹੀਏ, ਮੈਂ ਕਹਿੰਦਾ ਕਿ ਉਹ ਬਹੁਤ ਵਧੀਆ ਇੱਕ ਸਬੱਬ ਜਿਹੜਾ ਉਹ ਬਣ ਸਕਦਾ ਆ ਅਤੇ ਨਾਲੇ ਨੌਜਵਾਨਾਂ ਦੇ ਵਿੱਚ ਜਿਹੜੀ ਇੱਕ ਅਵੇਅਰਨੈਸ ਜਿਹੜੀ ਆ ਉਹ ਬਲੱਡ ਦੇਣ ਦੇ ਪ੍ਰਤੀ ਜਿਹੜੀ ਇੱਕ ਡਰ ਵਾ, ਉਹ ਵੀ ਜਿਹੜਾ ਆ ਉਹ ਨੌਜਵਾਨਾਂ ਦੇ ਵਿੱਚੋਂ ਉਹ ਨਿਕਲਦਾ। ਅਤੇ ਮੈਂ ਅੱਜ ਬਾਬਾ ਸਾਹਿਬ ਟਾਈਗਰ ਫੋਰਸ ਦੀ ਸਮੁੱਚੀ ਟੀਮ ਨੂੰ ਮੁਬਾਰਕਬਾਦ ਪੇਸ਼ ਕਰਦਾ ਹਾਂ ਕਿ ਮਜ਼ਦੂਰ ਦਿਵਸ ਦੇ ਉੱਤੇ, ਕਿਉਂਕਿ ਮਜ਼ਦੂਰੀ ਨਾਲ ਸੰਬੰਧਿਤ ਜ- ਜਿਹੜਾ ਸਾਡਾ ਸਮੁੱਚਾ ਸਮਾਜ ਆ, ਜਿਹੜਾ ਢਾਂਚਾ ਆ, ਉਹ ਮਜ਼ਦੂਰਾਂ ਦੀ ਬਦੌਲਤ ਉਹ ਜਿਹੜਾ ਆ ਉਹ ਖੜ੍ਹਾ ਹੋਇਆ ਆ। ਅਤੇ ਅੱਜ ਦੇ ਦਿਨ ਮਜ਼ਦੂਰਾਂ ਨੂੰ ਸਮਰਪਿਤ, ਬਾਬਾ ਸਾਹਿਬ ਅੰਬੇਡਕਰ ਦੀ ਸੋਚ ਨੂੰ ਸਮਰਪਿਤ ਜਿਹੜਾ ਇਹੋ ਕੈਂਪ ਲਗਾਇਆ ਗਿਆ। ਮੈਂ ਇਹਨਾਂ ਵੀਰਾਂ ਦਾ ਸਾਰਿਆਂ ਦਾ ਸਮੁੱਚੇ ਤੌਰ ਤੇ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਜ਼ਦੂਰ ਮਜ਼ਦੂਰ ਦਿਵਸ ਦੇ ਮਜ਼ਦੂਰ ਦਿਵਸ ਦੇ ਨਾਂ ਤੇ ਜਿਹੜੇ ਆ ਸਰਕਾਰੀ ਬਾਬੂ ਛੁੱਟੀ ਦਾ ਆਨੰਦ ਲੈ ਰਹੇ ਹੋਣਗੇ, ਪਰ ਜਿਹੜੇ ਅਸਲੀ ਮਜ਼ਦੂਰ ਆ ਉਹ ਅੱਜ ਵੀ ਆਪਣਾ ਡੱਬਾ ਚੱਕ ਕੇ ਤੇ ਰੋਟੀ ਦਾ ਦਿਹਾੜੀ ਲਾਉਣ ਜਾਣਗੇ। ਕਿੱਦਾਂ ਕੀ ਦੇਖਦੇ ਇਹਨਾਂ ਨੂੰ ਕਿੱਦਾਂ?
ਬਿਲਕੁਲ, ਇਹ ਜਿਹੜੀ ਤੁਸੀਂ ਗੱਲ ਜਿਹੜੀ ਕੀਤੀ ਆ ਕਿ ਹਕੂਮਤਾਂ ਨੇ ਇੱਦਾਂ ਦਾ ਸਾਡੇ ਆਲੇ ਦੁਆਲੇ ਭਰਮ ਜਾਲ ਜਿਹੜਾ ਉਹ ਪਾਇਆ ਹੋਇਆ ਆ, ਜਿਹੜਾ ਮਜ਼ਦੂਰਾਂ ਦਾ ਜਿਹੜਾ ਹੱਕ ਵਾ ਉਹ ਬਿਲਕੁਲ ਵੀ ਜਿਹੜਾ ਸੁਰ- ਸੁਰੱਖਿਅਤ ਨਹੀਂ ਹੈਗਾ, ਨਾ ਕਿਸਾਨਾਂ ਦਾ ਨਾ ਮਜ਼ਦੂਰਾਂ ਦਾ। ਅਤੇ ਲਗਾਤਾਰ ਹਕੂਮਤਾਂ ਜਿਹੜੀਆਂ ਉਹ ਦਹਿਸ਼ਤਗਰਦੀ ਕਰਦਿਆਂ ਹੋਇਆਂ, ਜ਼ਾਲਮਪੁਣਾ ਕਰਦਿਆਂ ਹੋਇਆਂ ਹੱਕ ਜਿਹੜੇ ਮਾਰੇ ਹੋਏ ਆ। ਸਾਨੂੰ ਜਿਹੜੀ ਇੱਕ ਮੁੱਠ ਜਿਹੜੀ ਉਹ ਕਰਨੀ ਪੈਣੀ ਆ, ਇੱਕ ਮੁੱਠ ਕਰ ਇੱਕ ਇੱਕ ਮੁੱਠ ਹੋ ਕੇ ਜਿਹੜੇ ਜਿਹੜੇ ਆਪਣੇ ਜਿਹੜੇ ਹੱਕ ਆ ਉਹ ਪ੍ਰਾਪਤ ਕਰਨੇ ਪੈਣੇ ਆ। ਔਰ ਜਿਹੜੇ ਚੰਦ ਲੋਕ ਆ ਇਹੋ ਜਿਹੜੇ ਮੌਕੇ ਦੇ ਉੱਤੇ ਉਹ ਜਿਹੜਾ ਲਾਭ ਜਿਹੜਾ ਉਹ ਪ੍ਰਾਪਤ ਕਰ ਰਹੇ ਆ, ਵੱਡਾ ਹਿੱਸਾ ਜਿਹੜਾ ਆ ਉਹ ਅੱਜ ਵੀ ਇਹਨਾਂ ਚੀਜ਼ਾਂ ਤੋਂ ਬੜਾ ਵੇਰਵਾ ਆ। ਅਤੇ ਸਾਨੂੰ ਜਿਹੜੀ ਇਹਦੀ ਤਦ ਹੀ ਇਹ ਪ੍ਰਾਪਤੀ ਹੋਣੀ ਜੇ ਅਸੀਂ ਆਪਣੀ ਜਿਹੜੀ ਆ ਏਕਤਾ ਜਿਹੜੀ ਆ ਔਰ ਕਰਾਂਗੇ, ਤਦ ਹੀ ਇਹਨਾਂ ਸਾਰੀਆਂ ਚੀਜ਼ਾਂ ਦਾ ਸੰਭਵ ਹੈ।